ਵਾਹਿਗੁਰੂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਪਹਿਲੇ ਹੀ ਲੇਰੋ ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਹਾਂਜੀ ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ অপরাধਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਸਾਬਕਾ ਰਿਚ ਕੀਤਾ ਗਿਆ ਕਿ ਪੰਜਾਬ ਪ੍ਰੋਵਿੰਸਨ ਆਫ ਆਫੈਂਸਸ ਅਗੇਂਸਟ ਹੋਲੀ ਸਕ੍ਰਿਪਚਰਸ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਬਹਿਸ ਇਸ ਬਿਲ ਦੇ ਲਈ 2 ਘੰਟੇ ਦਾ ਬਹਿਸ ਦਾ ਸਮਾਂ ਨਿਯਤ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ ਟਾਈਮ 1 ਘੰਟਾ 35 ਮਿੰਟ ਇੰਡIAN ਨੈਸ਼ਨਲ ਕਾਂਗਰਸ ਦੇ 16 ਮੈਂਬਰ ਨੇ 16 ਮਿੰਟ ਸ਼੍ਰੋਮਣੀ ਅਕਾਲੀ ਦਲ ਦੇ 3 ਮੈਂਬਰ ਨੇ 3 ਮਿੰਟ ਭਾਰਤੀ ਜਨਤਾ ਪਾਰਟੀ ਦੇ 2 ਮੈਂਬਰ ਨੇ 2 ਮਿੰਟ ਬਹੁਜਨ ਸਮਾਜ ਪਾਰਟੀ ਦੇ 1 ਮੈਂਬਰ ਨੇ 2 ਮਿੰਟ ਆਜ਼ਾਦ ਇੱਕ ਮੈਂਬਰ ਨੇ 2 ਮਿੰਟ ਸੋ ਮੈਂ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਸਰ ਇਹ ਬਹੁਤ ਗੰਭੀਰ ਮਸਲਾ ਸਮੁੱਚਾ ਪੰਜਾਬੀ ਜਗਤ ਨੀਰਾ ਪੰਜਾਬ ਚ ਨਹੀਂ ਦੁਨੀਆ ਭਰ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਤੁਸੀਂ ਹੁਣੇ ਸਾਡੀ ਸਾਰੇ ਆਲ ਪਾਰਟੀਆਂ ਦੀ ਮੀਟਿੰਗ ਵੀ ਬੁਲਾਈਏ ਜਿਸ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਸੀ ਤੇ ਤੁਸੀਂ ਵੀ ਇਸ ਗੱਲ ਦਾ ਸਿਲੈਕਟ ਇਸ ਗੱਲ ਦਾ ਤੁਸੀਂ ਇਸ ਪਕਟਾਈ ਸੀ ਕਿ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਾਰਨ ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਕੱਲ੍ਹ ਮੇਰੀ ਆਪਣੀ رائے ਹੈ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਅੱਜ ਦਾ ਦਿਨ ਨਹੀਂ ਕਿਉਂਕਿ ਹੁਣ ਤਾਂ ਖਲੜਾ ਹੁਣੇ ਆਇਆ ਸਾਡੇ ਕੋਲ ਇਹ ਰਿਲੀਜੀਅਸ ਮੈਟਰ ਹੈ ਇਹਦੇ ਨਾਲ ਪੜੇ ਲਿਖੇ ਲੋਕਾਂ ਨਾਲ ਥੋੜੀ-ਬੋਟੀ ਰਿਸਰਚ ਕਰਨ ਦੀ ਵੀ ਲੋੜ ਹੈ ਗੱਲਬਾਤ ਕਰਨ ਦੀ ਵੀ ਲੋੜ ਪੈਗੀ ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤੇ ਕੱਲ੍ਹ ਕਰੋ ਸੋ ਤਾਂ ਉਹ ਸੀ ਅੰਦਰ ਵੀ ਬੇਨਤੀ ਕੀਤੀ ਸੀ ਤੁਸੀਂ ਸਾਡੇ ਅਕਾਲੀ ਦਲ ਦੇ ਸਾਥੀ ਸਾਡੇ ਭਾਜਪਾ ਦੇ ਸ਼ਰਮਾ ਸਾਹਿਬ ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਦਿਵਾਇਆ ਸੀ ਕਿ ਮੈਂ ਗੱਲ ਕਰ ਲੈਣਾ ਕੱਲ ਹੀ ਚਰਚਾ ਕਰ ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰੋ ਜਾਂ ਫਿਰ ਸਿਲੈਕਟ ਕਮੇਟੀ ਨੂੰ ਕੱਲ ਦੋ ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀ ਐ ਇਸ ਟਾਈਮ ਮੇਰਾ ਵੀ ਜੇ ਤੇ ਗੰਭੀਰ ਆਪਾਂ ਜੇ ਇਹਨਾਂ ਦਾ ਆਪਾਂ ਬੁਲਡੋਜ਼ ਹੀ ਕਰਨਾ ਬਿਲ ਨੂੰ ਇਹਦੇ ਵਿੱਚੋਂ ਕਢਣਾ ਕਿਉਂਕਿ ਇਹ ਇਹੋ ਜਿਹਾ ਮਸਲਾ ਸੀ ਨਹੀਂ ਚਾਹਦੇ ਕਿੰਤੂ ਪਰੰਤੂ ਇਹਦੇ ਤੇ ਹੋਣ ਐਂਡ ਇਹ ਜਿਹੜੀ ਲੈਜਿਸਲੇਸ਼ਨ ਇਸ ਸਰ ਬਾਈ ਦੀ ਐਂਡ ਆਫ ਦੀ ਡੇ ਇਟ ਹਾਸ ਟੂ ਗੋ ਟੂ ਦੀ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਦੇ ਸੱਟ ਦੀ ਲੋੜ ਹੈ ਕਾਨੂੰਨ ਜੇ ਬਣਨਾ ਹੈ ਤਾਂ ਪਾਰਲੀਮੈਂਟ ਤੋਂ ਬਾਅਦ ਬਣਨਾ ਹੈ ਤਾਂ ਅਸੀਂ ਤੇ ਇਥੋਂ ਰਿਕਮੈਂਡੇਟਰੀ ਅਸੈਂਬਲੀ ਸਾਡੀ ਨੀਰੀ ਰਿਕਮੈਂਡੇਸ਼ਨ ਜੀ ਕਰ ਸਕਦੇ ਮੇਰੀ ਗੁਜ਼ਾਰਿਸ਼ ਹੋਏਗੀ ਜਿਹੜੀ ਅੰਦਰ ਸੈਂਸ ਆਫ ਦੀ ਹਾਊਸ ਮੈਜੋਰਿਟੀ ਠੀਕ ਹੈ ਤੁਸੀਂ ਪਾਵਰ ਵਿੱਚੋਂ ਤੁਹਾਡੇ ਪਾਰਟੀ ਪ੍ਰਧਾਨ ਅਮਨਜੀਤ ਵੀ ਉੱਥੇ ਸਨ ਤੁਸੀਂ ਉੱਥੇ ਸੀ ਤਿੰਨ ਆਦਮੀ ਸੀ ਬਾਕੀ ਪਾਰਟੀਆਂ ਤੇ ਬੈਠੇ ਸੀ ਮੇਰੀ ਅੱਜ ਵੀ ਗੁਜ਼ਾਰਿਸ਼ ਹੈ ਜਰੂਰ ਕਰਨੀ ਚਰਚਾ ਮੋਸਟ ਵੈਲਕਮ ਗਿਵ us ਐਟ ਲੀਸਟ ਟੁਡੇਸ ਟਾਈਮ ਟੂ ਪ੍ਰਪੇਅਰ ਅਸੀਂ ਗੱਲ ਆਪਣੀ ਸੋਚਾ ਚੇ ਟੰਗ ਨਾ ਰੱਖ ਸਕੀ ਹੈ ਕਾਈਂਡਲੀ ਮੇਰੀ ਗੁਜ਼ਾਰਿਸ਼ ਹੈ ਨਹੀਂ ਦੀ ਗੰਭੀਰਤਾ ਨੂੰ ਆਪ ਸਮਝਦੇ ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਤੇ ਸਾਰੇ ਚਰਚਾ ਕਰਨ ਵਾਸਤੇ ਤਿਆਰੀ ਨਹੀਂ ਰਹੀ ਨਾ ਬਟ ਮੈਂ ਚਾਹਾਂਗਾ ਚੰਗੇ ਸੋਚਾ ਚੇ ਟੰਗ ਨਾ ਹੋਏ ਇਹਦੇ ਸਾਰੇ ਜੋ ਵੀ ਇਹ ਖਲੜਾ ਆ ਇਹਦੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ ਹੈ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾਮ ਹੀ ਹੋਈਆਂ ਹੋਣ ਤਾਂ ਮੇਰੀ ਬੇਨਤੀ ਇਹ ਹੋਏਗੀ ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ ਇਟ ਊਡ ਬੀ ਮੱਚ ਬਚ ਬੈਠੇ ਥੈਂਕ ਯੂ ਸਰ ਥੈਂਕ ਯੂ ਮਾਨਯੋ ਮੁਖਮਤਵੀ ਸਾਹਿਬ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਬੜਾ ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਾਣਾ ਤੇ ਜੇ ਐਲੋਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾਂ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਹ 2015 ਤੋਂ ਵੀ ਅਦਮੀਆਂ ਸ਼ੁਰੂ ਹੋਈਆਂ ਹੋਈਆਂ ਨੇ ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤਾਂ ਸਰ ਜਿਵੇਂ ਸਦਨ ਸਹਿਮਤ ਹੋਵੇ ਕੱਲ ਨੂੰ ਜਾਰੀ ਕਰਕੇ ਆਜੋ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਹੈ ਜੇ ਐਸੇ ਤਪ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਹੈ ਕਿ ਪ੍ਰਸਤਾਵ ਆਊਗਾ ਹਾਂ ਪਰਪਰ ਤੁਹਾਨੂੰ ਟਾਈਮ ਚਾਹੀਦਾ ਹੈ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਬਿਰੁੱਤ ਬੋਲ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕ ਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਤ ਗੀਤਾ ਨੂੰ ਆਪਾਂ ਸਾਰੇ ਪਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨਾਂ ਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ ਜੇ ਤੁਹਾਨੂੰ ਫਿਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਉਂਗੇ ਤਾਂ ਮੈਂ ਇਹ ਗੱਲ ਨਾਲ ਸਹਿਮਤ ਆ ਸਰ ਸਪੀਕਰ ਸਾਹਿਬ ਜੀ ਹਾਂ ਜੀ ਬਾਜਵਾ ਜੀ ਸਰ ਇਸ ਤਰ੍ਹਾਂ ਹੈ ਹੋਮਵਰਕ ਤੇ ਸਾਡੇ ਕੋਲ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋਲ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ ਬਟ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ ਅਨ ਕਨਵੈਂਸ਼ਨਸ ਆਫ ਦੀ ਅਸੈਂਬਲੀ ਆ

ਤਦਨਦੀਪ ਸੈਂਸ ਸੋ ਮੈਂ ਇਹ ਸਮਝਦਾ ਵੀ ਸਾਰਾਂ ਦਾ ਇਮੋਟਿਵ ਇਸ਼ੂ ਹੈ ਦਿਲ ਦਾ ਇਸ਼ੂ ਹੈ ਸੋ ਜਿਹੜੇ ਸਾਥੀ ਸਤਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ ਅੱਜ ਬੋਲ ਲੈਣ ਜਿਹੜੇ ਬਾਤ ਬੋਲਣਾ ਚਾਹੁੰਦੇ ਤੇ ਉਹ ਬਾਤ ਬੋਲ ਲੈਣ ਸੋ ਮੈਂ ਸਮਝਦਾ ਬੜਾ ਬਹੁਤ دیر ਬਾਅਦ ਇਹ ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਦਬੀਆਂ ਹੋਈਆਂ ਉਦੋਂ ਤੋਂ ਦਿਲ ਦੇ ਵਿੱਚ ਸ਼ੇਕ ਹੁੰਦੇ ਆਉਂਦੇ ਸੀ ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿਨ੍ਹਾਂ ਦੀ ਕਿਸੇ ਦੀ ਕੋਈ ਤਿਆਰੀ ਹੈ ਕੁਝ ਕਹਿਣਾ ਚਾਹੁੰਦੇ ਨੇ ਕੱਲ ਵੀ ਕਰ ਲਿਓ ਮੈਨੂੰ ਤਾਂ ਕੋਈ ਇਸ਼ੂ ਨਹੀਂ ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ ਕੋਈ ਕੋਈ ਇਸ਼ੂ ਨਹੀਂ ਹੈ ਸੋ ਮੈਂ ਹਾਂ ਸਦਨ ਸਦਨ 15 ਮਿੰਟ ਲਈ ਸੱਗਰ ਕੀਤਾ ਜਾਂਦਾ ਹੈ